ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸੰਤ ਬਾਬਾ ਠਾਕੁਰ ਸਿੰਘ ਜੀ ਗੁਰਮਤਿ ਵਿਦਿਆਲਾ ਕੈਰੋਂ ਦੇ ਵਿਦਿਆਰਥੀ ਹਾਂ। ਅਸੀਂ ਆਪ ਜੀ ਦੇ ਸਾਹਮਣੇ ਇੱਕ ਸ਼ਬਦ ਪੇਸ਼ ਕਰਨ ਜਾ ਰਹੇ ਹਾਂ, ਜਿਸ ਦਾ ਵਿਸ਼ਾ ਹੈ ਮੇਰੇ ਰਾਮ ਰਾਏ ਤੂੰ ਸੰਤਾਂ ਕਾ ਸੰਤ ਤੇਰੇ।
ਮੇਰੇ ਰਾਮ ਰਾਏ ਤੂੰ ਸੰਤਾਂ ਕਾ ਸੰਤ ਤੇਰੇ, ਮੇਰੇ ਰਾਮ ਰਾਏ ਤੂੰ ਸੰਤਾਂ ਕਾ ਸੰਤ ਤੇਰੇ। ਤੇਰੇ ਸੇਵਕ ਕੋ ਭਉ ਕਿਛ ਨਾਹੀ, ਤੇਰੇ ਸੇਵਕ ਕੋ ਭਉ ਕਿਛ ਨਾਹੀ, ਜਮ ਨਹੀਂ ਆਵੈ ਨੇੜੇ। ਮੇਰੇ ਰਾਮ ਰਾਏ ਤੂੰ ਸੰਤਾਂ ਕਾ ਸੰਤ ਤੇਰੇ, ਮੇਰੇ ਰਾਮ ਰਾਏ ਤੂੰ ਸੰਤਾਂ ਕਾ ਸੰਤ ਤੇਰੇ। ਜਿਸ ਕੈ ਸਿਰ ਉਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ। ਭੁੱਲ ਨਾ ਜਾਣੈ ਮਾਇਆ ਮਦ ਮਾਤਾ, ਮਰਨਾ ਚੀਤ ਨ ਆਵੈ। ਤੇਰੇ ਸੇਵਕ ਕੋ ਭਉ ਕਿਛ ਨਾਹੀ,
ਤੇਰੇ ਸੇਵਕ ਕੋ ਭਉ ਕਿਛ ਨਾਹੀ,
ਤੇਰੇ ਸੇਵਕ ਕੋ ਭਉ ਕਿਛ ਨਾਹੀ, ਜਮ ਨਹੀਂ ਆਵੈ ਨੇੜੇ। ਮੇਰੇ ਰਾਮ ਰਾਏ ਤੂੰ ਸੰਤਾਂ ਕਾ ਸੰਤ ਤੇਰੇ, ਮੇਰੇ ਰਾਮ ਰਾਏ ਤੂੰ ਸੰਤਾਂ ਕਾ ਸੰਤ ਤੇਰੇ।
ਚੋਤਿਰੈ ਰੰਗ ਰਾਤੇ ਸੁਆਮੀ ਤਿਨ ਕਾ ਜਨਮ ਮਰਨ ਦੁਖ ਨਾਸਾ। ਤੇਰੀ ਬਖਸ਼ ਨਾ ਮੀਟੈ ਕੋਈ ਸਤਿਗੁਰ ਕਾ ਦਿਲਾਸਾ। ਤੇਰੇ ਸੇਵਕ ਕੋ ਭਉ ਕਿਛ ਨਾਹੀ।
ਤੇਰੇ ਸੇਵਕ ਕੋ ਭਉ ਕਿਛ ਨਾਹੀ।
ਤੇਰੇ ਸੇਵਕ ਕੋ ਭਉ ਕਿਛ ਨਾਹੀ, ਜਮ ਨ ਆਵੈ ਨੇੜੇ। ਮੇਰੇ ਰਾਮ ਰਾਏ, ਤੂੰ ਸੰਤਾਂ ਕਾ ਸੰਤ ਤੇਰੇ। ਮੇਰੇ ਰਾਮ ਰਾਏ, ਤੂੰ ਸੰਤਾਂ ਕਾ ਸੰਤ ਤੇਰੇ।
ਵਾਹਿਗੁਰੂ।
ਸਾਜਨੜਾ ਮੇਰਾ ਸਾਜਨੜਾ, ਨਿਕਟ ਖਲੋਇੜਾ ਮੇਰਾ ਸਾਜਨੜਾ। ਸਾਜਨੜਾ ਮੇਰਾ ਸਾਜਨੜਾ, ਨਿਕਟ ਖਲੋਇੜਾ ਮੇਰਾ ਸਾਜਨੜਾ। ਚਾਨੀਅੜਾ ਹਰ ਜਾਨੀਅੜਾ, ਨੈਣ ਅਲੋਇੜਾ ਹਰ ਜਾਨੀਅੜਾ, ਨੈਣ ਅਲੋਇੜਾ ਹਰ ਜਾਨੀਅੜਾ, ਨੈਣ ਅਲੋਇੜਾ ਹਰ ਜਾਨੀਅੜਾ। ਸਾਜਨੜਾ ਮੇਰਾ ਸਾਜਨੜਾ, ਨਿਕਟ ਖਲੋਇੜਾ ਮੇਰਾ ਸਾਜਨੜਾ। ਸਾਜਨੜਾ ਮੇਰਾ ਸਾਜਨੜਾ, ਨਿਕਟ ਖਲੋਇੜਾ ਮੇਰਾ ਸਾਜਨੜਾ, ਨਿਕਟ ਖਲੋਇੜਾ ਮੇਰਾ ਸਾਜਨੜਾ, ਸਾਜਨੜਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਰ ਕਿਰਪਾ ਤੇਰੇ ਗੁਣ ਗਾਵਾਂ, ਕਰ ਕਿਰਪਾ ਤੇਰੇ ਗੁਣ ਗਾਵਾਂ, ਕਰ ਕਿਰਪਾ।
ਤੇਰੇ ਗੁਣ ਗਾਵਾਂ, ਕਰ ਕਿਰਪਾ ਤੇਰੇ ਗੁਣ ਗਾਵਾਂ। ਤੂੰ ਵੱਡ ਦਾਤਾ ਅੰਤਰਜਾਮੀ, ਤੂੰ ਵੱਡ ਦਾਤਾ ਅੰਤਰਜਾਮੀ, ਤੂੰ ਵੱਡ ਦਾਤਾ ਅੰਤਰਜਾਮੀ, ਸਭ ਮਹਿ ਰਵਿਆ ਪੂਰਨ ਪ੍ਰਭ ਸੁਆਮੀ, ਪੂਰਨ ਪ੍ਰਭ ਸੁਆਮੀ। ਕਰ ਕਿਰਪਾ ਤੇਰੇ ਗੁਣ ਗਾਵਾਂ, ਕਰ ਕਿਰਪਾ ਤੇਰੇ ਗੁਣ ਗਾਵਾਂ, ਕਰ ਕਿਰਪਾ ਤੇਰੇ ਗੁਣ ਗਾਵਾਂ, ਕਰ ਕਿਰਪਾ ਤੇਰੇ ਗੁਣ ਗਾਵਾਂ।
ਕੀ ਨਾਂ ਕਾਕੇ ਤੇਰਾ?
ਸਰਬਜੋਤ ਸਿੰਘ।
ਕਿਹੜਾ ਪਿੰਡ?
ਕੈਰੋਂ।
ਉਮਰ ਕਿੰਨੀ?
10।
ਤੁਸੀਂ ਐਡੀ ਸੋਹਣੀ ਕਵੀਸ਼ਰੀ ਗਾਉਂਦੇ ਜੇ, ਕਿਸ ਤਰ੍ਹਾਂ ਸ਼ੌਂਕ ਜਾਗਿਆ ਤੁਹਾਨੂੰ?
ਜਦੋਂ ਮੇਲਿਆਂ 'ਚ ਜਾਈਦਾ ਸੀ, ਉਦੋਂ ਕੀ ਸਟੇਜ 'ਤੇ ਕਵੀਸ਼ਰੀ ਗਾਉਂਦੇ ਸੀ ਅਤੇ ਮੈਨੂੰ ਵੀ ਲੱਗਦਾ ਮੈਂ ਵੀ ਇਸ ਤਰ੍ਹਾਂ ਦਾ ਬਣਾ।
ਤੇ ਫਿਰ?
ਫਿਰ ਮੈਂ ਆਖਿਆ ਫਿਰ ਮੈਂ ਵੀ ਬਣੂੰਗਾ ਅਤੇ ਅੱਜ ਮੌਕਾ ਉਹ ਆ ਗਿਆ।
ਕਿਸ ਤਰ੍ਹਾਂ ਸ਼ੌਂਕ ਕਿਸ ਤਰ੍ਹਾਂ ਪਿਆ, ਉਸਤਾਦ ਕਿੱਥੋਂ ਧਾਰਿਆ?
ਸੰਤ ਬਾਬਾ ਠਾਕੁਰ ਸਿੰਘ ਜੀ ਗੁਰਮਤਿ ਵਿਦਿਆਲਾ ਕੈਰੋਂ, ਜੋ ਕਿ ਇਹਨਾਂ ਨੇ ਲਾਈਨ 'ਤੇ ਪਾਇਆ ਮੈਨੂੰ ਇਸ।
ਅੱਛਾ, ਮਤਲਬ ਉਹਨਾਂ ਉਸ ਵਿਦਿਆਲੇ ਵੱਲੋਂ ਹੈ।
ਹਾਂਜੀ।
ਅਤੇ ਕਵੀਸ਼ਰੀ ਕਿਸ ਤਰ੍ਹਾਂ ਸਿੱਖੀ?
YouTube ਤੋਂ। ਉੱਥੋਂ ਹੀ ਸਿੱਖ ਕੇ ਜੋ ਆਉਂਦਾ ਸੀ ਉਹ ਸਿੱਖ ਲਈਦਾ ਸੀ। ਇੱਕ ਡਾਇਰੀ ਰੱਖੀ, ਉਹ 'ਤੇ ਲਿਖ ਲਈਦੀ ਕਵੀਸ਼ਰੀ ਅਤੇ ਫਿਰ ਯਾਦ ਕਰਦੇ ਰਹੀਦਾ ਉਹਨੂੰ।
ਕਿੱਥੇ ਕਿੱਥੇ ਹੁਣ ਤੱਕ ਬੋਲ ਚੁੱਕੇ ਜੀ ਕਵੀਸ਼ਰੀ?
ਦਦੇਹਰ ਸਾਹਿਬ, ਕੈਰੋਂ ਹੀ, ਚਾਰ ਥਾਵਾਂ 'ਤੇ ਬੋਲ ਗਏ।
ਇਹ ਜਿਹੜੇ ਮੈਡਲ ਜਿੱਤੇ ਹੋਏ ਆ, ਇਹ ਸਿਰਫ ਕਵੀਸ਼ਰੀ ਤੋਂ ਹੀ ਬੋਲ ਕੇ ਕਿ ਹੋਰ ਵੀ ਸਕੂਲ ਦੇ ਵਿੱਚ ਮਤਲਬ?
ਹਾਂਜੀ। ਕਵੀਸ਼ਰੀ ਗੱਤਕੇ 'ਚ ਵੀ ਅਤੇ ਸਕੂਲ 'ਚ ਵੀ ਜਿੱਤੇ ਹਾਂ।
ਅੱਛਾ, ਗੱਤਕਾ ਵੀ ਤੁਸੀਂ ਹੁਣ ਖੇਡ ਕੇ ਵਿਖਾਉਂਦੇ।
ਹਾਂਜੀ, ਗੱਤਕਾ ਵੀ ਖੇਡਿਆ, ਉਹ ਵੀ ਉਹਨਾਂ ਨੇ ਸੰਤ ਬਾਬਾ ਠਾਕੁਰ ਸਿੰਘ ਜੀ ਗੁਰਮਤਿ ਵਿਦਿਆਲਾ ਕੈਰੋਂ ਨੇ ਸਿਖਾਇਆ।
ਅੱਛਾ, ਅਤੇ ਮੰਮੀ ਡੈਡੀ ਦਾ ਕਿੰਨਾ ਕੁ ਸਹਿਯੋਗ ਆ?
ਬਹੁਤ ਜ਼ਿਆਦਾ।
ਕੀ ਕਹਿਣਾ ਚਾਹੁੰਦੇ ਜੇ ਬੱਚਿਆਂ ਹੋਰ ਜਿਹੜੇ ਲੋਕ ਨੇ?
ਅੱਜ ਕੱਲ੍ਹ ਦੇ ਲੋਕ ਵਾਲ ਕਟਾਈ ਜਾਂਦੇ, ਨਾ ਜੂੜਾ ਸਾਂਭਣ ਦੇ।
ਕੀ ਕਹਿਣਾ ਚਾਹੁੰਦੇ ਉਹਨਾਂ?
ਕਿ ਅੱਜ ਕੱਲ੍ਹ ਦਾ ਜ਼ਮਾਨਾ ਨਹੀਂ ਹੈਗਾ, ਜੂੜਾ ਸਾਰੇ ਜੂੜਾ ਹੀ ਕਟਾਈ ਜਾਂਦੇ, ਕੈਂਚੀ ਲਾਈ ਜਾਂਦੇ।
ਕਿ ਗੁਰੂ ਸਿੱਖ ਵਾਲੇ ਬਣਨ।
ਹਾਂਜੀ।
ਕਿਹਦਾ?
ਕੋਮਲਪ੍ਰੀਤ ਕੌਰ।
ਕਿਹੜਾ ਪਿੰਡ ਹੈ?
ਕੈਰੋਂ।
ਉਮਰ ਕਿੰਨੀ ਪੁੱਤ?
15 ਸਾਲ।
ਤੁਸੀਂ ਐਡਾ ਸੋਹਣਾ ਕੀਰਤਨ ਕਰਦੇ ਜੇ, ਕਿੱਥੇ ਪੜ੍ਹਦੇ ਜੇ ਅਤੇ ਕਿਸ ਤਰ੍ਹਾਂ ਸ਼ੌਂਕ ਤੁਹਾਨੂੰ ਪਿਆ ਹੈ?
ਇਹ ਅਸੀਂ ਸੰਤ ਬਾਬਾ ਠਾਕੁਰ ਸਿੰਘ ਗੁਰਮਤਿ ਵਿਦਿਆਲਾ ਕੈਰੋਂ ਦੇ ਵਿੱਚ ਜਾਂਦੇ ਸੀ, ਹੈ ਨਾ। ਸਾਡੇ ਮੰਮਾ ਪਾਪਾ ਨੇ ਕਿਹਾ ਸੀ ਕਿ ਤੁਸੀਂ ਉੱਥੇ ਜਾਇਆ ਕਰੋ ਅਤੇ ਫਿਰ ਉੱਥੋਂ ਦੇ ਵੀਰ ਜੀ ਸਾਨੂੰ ਭਾਈ ਸੁਖਚੈਨ ਸਿੰਘ ਜੀ ਗੋਪਾਲਾ ਅਤੇ ਕੀਰਤਨ ਵਾਲੇ ਵੀਰ ਜੀ ਭਾਈ ਬਹਾਲ ਸਿੰਘ, ਉਹਨਾਂ ਤੋਂ ਅਸੀਂ ਕੀਰਤਨ ਦੀ ਸਿੱਖਿਆ ਲਈ ਅਤੇ ਫਿਰ ਹੌਲੀ ਹੌਲੀ ਆਪੇ ਹੀ ਦੂਜਿਆਂ ਨੂੰ ਕਹਿੰਦੇ ਆ, ਅਸੀਂ ਕੀਰਤਨ ਕਰਨ ਲੱਗ ਪਏ ਅਤੇ ਸੰਥਿਆ ਵੀ ਕੀਤੀ ਹੈ ਅਤੇ ਗੱਤਕਾ ਵੀ ਸਿੱਖਦੇ ਹਾਂ ਅਤੇ ਹੋਰ ਵੀ ਥਾਵਾਂ 'ਤੇ ਅਸੀਂ ਕੀਰਤਨ ਵੀ ਕੀਤਾ ਹੈ ਅਤੇ ਸਕੂਲ ਦੇ ਵਿੱਚ ਵੀ ਅਸੀਂ ਰੋਜ਼ ਪ੍ਰੇਅਰ ਕਰਾਉਂਦੇ ਹਾਂ। ਉੱਥੋਂ ਦੇ ਵੀ ਟੀਚਰਸ ਕਹਿੰਦੇ ਤੁਸੀਂ ਕਿੱਥੋਂ ਐਡਾ ਵਧੀਆ ਕੀਰਤਨ ਸਿੱਖਿਆ ਵਾ, ਹੋਰ ਵੀ ਬੱਚਿਆਂ ਨੂੰ ਉੱਥੇ ਲੈ ਕੇ ਜਾਇਆ ਕਰੋ। ਅਤੇ ਫਿਰ ਅਸੀਂ ਉਹਨਾਂ ਬੱਚਿਆਂ ਨੂੰ ਵੀ ਕਹਿੰਦੇ ਹਾਂ ਕਿ ਜਾਇਆ ਕਰੋ, ਪਰ ਕਈ ਆ ਹੁਣ ਜਿਹੜੇ ਜਾਂਦੇ ਆ ਅਤੇ ਇਸ ਕਰਕੇ ਹੁਣ ਵਧੀਆ।
ਤੁਸੀਂ ਦੋਵੇਂ ਭੈਣ ਭਰਾ ਹੀ ਮਤਲਬ ਕਿ ਕੀਰਤਨ ਵੀ ਤੇ ਕਵੀਸ਼ਰੀ ਕਰਦੇ ਆ?
ਹਾਂਜੀ।
ਤੇ ਇਹਦੇ ਮੈਡਲ ਆ ਗਲ 'ਚ ਵੀ ਤੁਹਾਡੇ ਨੇ, ਇੱਧਰ ਵੀ ਜਿੱਤੇ ਹੋਏ ਨੇ, ਇਹ ਸਭ ਮੈਂ ਇਸ ਤਰ੍ਹਾਂ ਹੀ ਕਵੀਸ਼ਰੀ ਤੋਂ ਤੇ?
ਹਾਂਜੀ, ਅਤੇ ਸਕੂਲ ਦੇ ਵਿੱਚੋਂ ਫਸਟ ਪੋਜੀਸ਼ਨ ਹਾਸਲ ਕਰਕੇ ਵੀ ਮਿਲੇ ਆ ਅਤੇ ਗੱਤਕਾ ਖੇਡ ਕੇ ਵੀ ਹੁਸ਼ਿਆਰਪੁਰ ਵੀ ਅਸੀਂ ਖੇਡ ਕੇ ਆਏ ਹਾਂ ਜ਼ਿਲ੍ਹੇ ਲੈਵਲ 'ਤੇ, ਉੱਥੋਂ ਵੀ ਥਰਡ ਪੋਜੀਸ਼ਨ ਆਈ ਸਾਡੀ। ਹਾਂਜੀ।
ਐਡੀ ਛੋਟੀ ਉਮਰ ਦੇ ਵਿੱਚ ਐਡੀ ਸੁਰੀਲੀ ਆਵਾਜ਼, ਅੱਗੇ ਕੀ ਅਪੀਲ ਜਿਹੜੀ ਗਾਂਹ ਲੋਕਾਂ ਨੂੰ ਤੁਸੀਂ ਕਰਨਾ ਚਾਹੁੰਦੇ ਜੀ?
ਹਾਂਜੀ, ਉਹਨਾਂ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਤੁਸੀਂ ਵੀ ਗੁਰਸਿੱਖ ਬਣੋ, ਸਿੱਖੀ ਧਾਰਨ ਕਰੋ ਅਤੇ ਫਿਰ ਇਸ ਕਰਕੇ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਵੀ ਜਿਹੜੀ ਆ ਵਧੀਆ ਸਿੱਖਿਆ ਮਿਲੇ ਅਤੇ ਵਾਲ ਨਾ ਕਟਾਇਆ ਜਾਵੇ ਅਤੇ ਹੋਰ ਵੀ ਵਧੀਆ।
ਹੋਰ ਸਿੱਖ ਸੰਸਥਾਵਾਂ ਨੂੰ ਕੀ ਕਹਿਣਾ ਚਾਹੁੰਦੇ ਜੀ?
ਸਿੱਖ ਸੰਸਥਾਵਾਂ ਨੂੰ ਇਹ ਕਹਿੰਦੇ ਹਾਂ ਕਿ ਸਾਡਾ ਸਹਿਯੋਗ ਕੀਤਾ ਜਾਵੇ ਅਤੇ ਮਾਤਾ ਪਿਤਾ ਦਾ ਵੀ ਨਾਂ ਅਸੀਂ ਜਿਹੜਾ ਇਹ ਰੌਸ਼ਨ ਕਰ ਸਕੀਏ।
ਕੀ ਨਾਮ ਬਾਈ ਤੁਹਾਡਾ?
ਨਿਰਮਲ ਸਿੰਘ ਭਾਜੀ।
ਕਿਹੜਾ ਪਿੰਡ?
ਕੈਰੋਂ ਜੀ।
ਇਹਦੇ ਛੋਟੇ ਛੋਟੇ ਬੱਚੇ ਨੇ, ਕੀ ਨਾਮ ਇਹਨਾਂ ਦੋਨਾਂ ਬੇਟਿਆਂ ਦਾ?
ਇੱਕ ਨਾਂ ਕਾਕੇ ਦਾ ਨਾਂ ਸਰਬਜੋਤ ਸਿੰਘ ਅਤੇ ਗੁੜੀਆ ਦਾ ਨਾਂ ਕੋਮਲਪ੍ਰੀਤ ਕੌਰ।
ਇਹਨਾਂ ਨੂੰ ਕਦੋਂ ਤੋਂ ਸ਼ੌਂਕ ਜਿਹੜਾ ਹੈ ਪਿਆ ਗੱਤਕੇ ਦਾ ਵੀ ਤੇ ਕਵੀਸ਼ਰੀ ਦਾ ਅਤੇ ਕੀਰਤਨ ਦਾ?
ਇਹ ਭਾਜੀ ਆਪਣੇ ਨਾ ਕੈਰੋਂ ਦੇ ਵਿੱਚ ਗੁਰਮਤਿ ਵਿਦਿਆਲਾ ਖੁੱਲ੍ਹਾ ਹੈ, ਉੱਥੇ ਪੜ੍ਹਨ ਜਾਂਦੇ ਆ। ਕਵੀਸ਼ਰੀ ਦੀ ਕਲਾਸ ਵੀ ਲਾਉਂਦੇ, ਗੱਤਕੇ ਦੀ ਕਲਾਸ ਵੀ ਲਾਉਂਦੇ ਆ। ਅਤੇ ਇਹਨਾਂ ਨੂੰ ਸ਼ੁਰੂ ਤੋਂ ਸ਼ੌਂਕ ਸੀ ਅਤੇ ਅਸੀਂ ਗੁਰੂ ਵਾਲੇ ਬਣਨਾ ਹੈ। ਸਰ ਜੀ, ਇਹ ਤੜਕੇ ਉੱਠ ਕੇ ਐਤਵਾਰ ਸੁਖਮਨੀ ਸਾਹਿਬ ਵੀ ਕਰਨ ਜਾਂਦੇ ਆ 3 ਵਜੇ। ਅਤੇ ਇਹਨਾਂ ਨੂੰ ਸ਼ੌਂਕ ਇਹੋ ਹੀ ਕਿ ਗੁੜੀਆ ਨੂੰ ਵੀ ਹਾਰਮੋਨੀਅਮ ਮਿਲਿਆ ਹੈ ਸਰ ਜੀ, ਗਿਫਟ ਮਿਲਿਆ ਕਿ ਕੀਰਤਨ ਬਹੁਤ ਸੋਹਣਾ ਕਰਦੀ ਆ। ਅਤੇ ਕਾਕੇ ਨੂੰ ਵੀ ਸਰ ਜੀ ਬਹੁਤ ਸ਼ੌਂਕ ਆ ਕਿ ਮੈਂ ਕਵੀਸ਼ਰੀ ਜੈਸਾ ਬਣਨਾ ਹੈ ਜੀ। ਇੰਨਾ ਜ਼ਿਆਦਾ ਇਹਨੂੰ ਲਿਵਿਆ ਗੁਰੂ ਦੇ ਨਾਲ ਲੱਗੀ ਕਿ ਇਹ ਵੀ ਤੜਕੇ 3 ਵਜੇ ਉੱਠ ਕੇ ਗੁਰਦੁਆਰੇ ਸੁਖਮਨੀ ਸਾਹਿਬ ਕਰਨ ਜਾਂਦੇ ਸਰ ਜੀ, ਅਤੇ ਵਿਦਿਆਲੇ ਕਲਾਸ ਨਹੀਂ ਛੱਡਦੇ, ਰੋਜ਼ ਕਲਾਸ ਲਾਉਣ ਜਾਂਦੇ ਸਰ।
ਇਹਨਾਂ ਨੂੰ ਸ਼ੌਂਕ ਕਿਸ ਤਰ੍ਹਾਂ ਤੇ ਇਹ ਕਿਹਦੇ ਤੋਂ ਇਹ ਰਿਆਜ਼ ਜਿਹੜਾ ਕਿਹਤੋਂ ਸਿੱਖਿਆ ਇਹਨਾਂ?
ਰਿਆਜ਼ ਸਰ ਜੀ, ਇਹ ਜਿਹੜਾ ਗੁੜੀਆ ਨੇ ਅਤੇ ਵਿਦਿਆਲਿਆ ਸਿੱਖਿਆ ਅਤੇ ਕਾਕੇ ਨੂੰ ਵੀ ਸ਼ੌਂਕ ਸੀ ਕਿ ਮੋਬਾਇਲ ਵੱਲ ਵੇਖ ਵੇਖ ਕੇ ਹੀ ਇਹ ਕਵੀਸ਼ਰੀ ਬੋਲਦਾ ਰਹਿੰਦਾ ਸੀ, ਲਿਖ ਕੇ ਅਤੇ ਯਾਦ ਕਰਕੇ। ਜਿਵੇਂ ਰਾਤ ਨੂੰ ਕਿਨਾਂ ਦੇ ਲਿਖੀ ਆ ਅਤੇ ਸਵੇਰੇ ਜਾ ਕੇ ਸਟੇਜ 'ਤੇ ਬੋਲ ਦਿੰਦਾ। ਬਹੁਤ ਥਾਵਾਂ 'ਤੇ ਇਹਨੇ ਜਾ ਕੇ ਕਵੀਸ਼ਰੀ ਬੋਲੀ ਹੈ।
ਕਿ ਕਿੱਥੇ ਕਿੱਥੇ ਇਸ ਤੋਂ ਇਲਾਵਾ ਘਰੇ ਵੀ ਹੈ ਕਿ ਹੋਰ ਵੀ ਸਟੇਜਾਂ ਤੇ ਵੀ ਬੋਲਦਾ ਹੈ?
ਸਟੇਜਾਂ ਦੇ ਉੱਤੇ ਵੀ ਬੋਲਦਾ, ਕਿਤੇ ਵੀ ਪ੍ਰੋਗਰਾਮ ਕੋਈ ਹੋਵੇ ਤਾਂ ਉੱਥੇ ਇਹਨੇ ਜਾਣਾ ਜਾਣਾ, ਕਹਿਣਾ ਪਾਪਾ ਜੀ ਮੈਨੂੰ ਨਾਲ ਲੈ ਕੇ ਜਾਓ, ਮੈਂ ਕਵੀਸ਼ਰੀ ਬੋਲਣੀ ਉੱਥੇ।
ਇਹ ਮੈਡਲ ਸਭ ਉੱਥੋਂ ਹੀ ਜਿੱਤੇ ਨੇ?
ਹਾਂਜੀ ਸਰ।
ਹੁਣ ਕੀ ਅਪੀਲ ਹੋਰ ਵੀ ਨੌਜਵਾਨ ਜਿਹੜੇ ਛੋਟੇ ਬੱਚੇ ਨੇ ਉਹਨਾਂ ਨੂੰ ਵੀ ਕੀ ਅਪੀਲ ਕਰਨਾ ਚਾਹੁੰਦੇ ਨੇ?
ਅਸੀਂ ਕਹਿੰਦੇ ਹਾਂ ਕਿ ਇਹਨਾਂ ਬੱਚਿਆਂ ਵਾਂਗ ਤੁਸੀਂ ਵੀ ਇਹ ਗੁਰੂ ਵਾਲੇ ਬਣੋ ਅਤੇ ਕੀਰਤਨ ਸਿੱਖੋ, ਗੁਰਬਾਣੀ ਦੇ ਲੜ ਲੱਗੋ ਅਤੇ ਅੱਗੇ ਤੋਂ ਵੀ ਕੋਈ ਛੋਟੇ ਬੱਚੇ ਤੁਹਾਡੇ ਵੱਲ ਵੇਖ ਕੇ ਵੀ ਸਾਰੇ ਕੀਰਤਨ ਦੇ ਸੇਵਾ ਕਰਨ, ਕੀਰਤਨ ਸਿੱਖਣ।
ਜਿਹੜੀ ਸਿੱਖ ਸੰਸਥਾ, ਉਹਨਾਂ ਨੂੰ ਅਪੀਲ ਕੀ ਕਰਨਾ ਚਾਹੁੰਦੇ ਬੱਚਿਆਂ ਬਾਰੇ?
ਉਹਨਾਂ ਨੂੰ ਅਪੀਲ ਬੱਚਿਆਂ ਬਾਰੇ ਇਹ ਕਰਨਾ ਚਾਹੁੰਦੇ ਹਾਂ ਕਿ ਸਰ ਜੀ, ਸਾਡਾ ਜਿੰਨਾ ਵੀ ਹੋ ਸਕਦਾ ਸਾਥ ਦਿਓ ਕਿ ਬੱਚੇ ਅੱਗੇ ਵੱਧ ਕੇ ਇਹ ਪ੍ਰੋਗਰਾਮ ਕਰ ਸਕਣ।
ਬਲਜੀਤ ਕੌਰ।
ਜਿਹੜੇ ਬੱਚੇ ਨੇ, ਇਹਨਾਂ ਦੀ ਕਿੰਨੀ ਉਮਰ ਕਿੰਨੀ ਹੈ ਤੇ
ਕਾਕੇ ਦੀ 10 ਸਾਲ ਤੇ ਗੁੜੀਆ ਦੀ 15 ਸਾਲ।
ਅੱਛਾ, ਜਿਸ ਤਰੀਕੇ ਨਾਲ ਉਹ ਬੱਚੇ ਤੁਹਾਡਾ ਇੱਕ ਇਸ਼ਰਾ ਕਰਦਾ ਤੇ ਗੁੜੀਆ ਜਿਹੜੀ ਆ ਇਹ ਕੀਰਤਨ ਕਰਦੀ ਆ, ਤੇ ਕਿਸ ਤਰ੍ਹਾਂ ਮਾਣ ਤੁਹਾਨੂੰ ਮਹਿਸੂਸ ਹੁੰਦਾ? ਕਿਉਂਕਿ ਅੱਜ ਕੱਲ੍ਹ ਦੀ ਜਿਸ ਤਰੀਕੇ ਦੀ ਪੀੜ੍ਹੀ ਆ, ਕੋਈ ਨਸ਼ਿਆਂ 'ਚ ਆ, ਕੋਈ ਗਲਤ ਰਾਹ ਤੁਰੀ ਫਿਰਦੀ।
ਸਾਨੂੰ ਬਹੁਤ ਖੁਸ਼ੀ ਹੁੰਦੀ ਕਿ ਸਾਡੇ ਬੱਚੇ ਗੁਰਬਾਣੀ ਨਾਲ ਜੁੜੇ ਆ, ਕਿ ਬਾਕੀ ਅਸੀਂ ਹੋਰ ਵੀ ਦੂਸਰੇ ਜਾਣਿਆਂ ਨੂੰ ਵੀ ਇਹੋ ਕਿ ਬੇਨਤੀ ਕਰਦੇ ਹਾਂ ਕਿ ਗੁਰਬਾਣੀ ਨਾਲ ਜੁੜੋ। ਵਿਦਿਆਲਾ ਸਾਡੇ ਪਿੰਡ ਕੈਰੋਂ ਵਿਦਿਆਲਾ ਵਾ, ਕਿ ਸਾਡੇ ਬੱਚੇ ਤਿੰਨੇ ਹੀ ਉੱਥੇ ਕੀਰਤਨ ਕਰਨ ਜਾਂਦੇ ਆ। ਡੇਲੀ ਕਲਾਸ ਲੱਗਦੀ ਆ ਅਤੇ ਐਤਵਾਰ ਆ ਜਿਹੜਾ ਉਹ ਸੁਖਮਨੀ ਸਾਹਿਬ ਵੀ ਕਰਨ ਜਾਂਦੇ ਆ, ਪਾਠ ਵੀ ਕਰਦੇ ਆ। ਅਸੀਂ ਇਹੋ ਅਪੀਲ ਕਰਦੇ ਹਾਂ ਕਿ ਆਪਣੇ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਕਰੋ ਅਤੇ ਸਾਡੇ ਬੱਚਿਆਂ ਵਾਂਗੂ ਇਹਨਾਂ ਨੂੰ ਵੀ ਗੁਰਬਾਣੀ ਨਾਲ ਜੋੜੋ।
ਇਹ ਲੜਕਾ ਤੁਹਾਡਾ ਇਹ ਇਸ ਤੋਂ ਇਲਾਵਾ ਘਰੇ ਕੋਈ ਸੀ ਕਿ ਬਾਹਰ ਸਟੇਜਾਂ 'ਤੇ ਵੀ ਜਾਂਦੇ ਨੇ?
ਨਹੀਂ ਨਹੀਂ, ਬਾਹਰ ਸਟੇਜਾਂ 'ਤੇ ਵੀ ਅਤੇ ਘਰੇ ਵੀ ਬੋਲਦਾ ਵਾ, ਫੋਨ 'ਤੇ ਵੇਖ ਲੈਂਦਾ, YouTube ਤੋਂ ਵੇਖ ਕੇ ਨਾ, ਅਤੇ ਬਾਅਦ 'ਚ ਇਹਨੇ ਯਾਦ ਕਰਕੇ ਅਤੇ ਸਵੇਰੇ ਇਹਨੇ ਸਟੇਜ 'ਤੇ ਬੋਲ ਆਉਣੀ ਆ। ਇਹਨੇ ਜ਼ੁਬਾਨੀ ਯਾਦ ਕਰਕੇ ਫਿਰ ਬੋਲਣੀ ਉੱਥੇ ਵੀ। ਇੰਨਾ ਇਹਦੇ ਮਹਾਰਾਜ ਨਾਲ ਲਿਵ ਲੱਗੀ ਆ ਨਾ ਕਿ ਗੁਰਬਾਣੀ ਨਾਲ ਬਹੁਤ ਇਹਦਾ ਪਿਆਰ ਆ।
ਤੇ ਜਿਹੜੀ ਲੜਕੀ ਹੈ ਜਿਹੜੀ ਇਹ ਜਿਹੜੀ ਕੋਈ ਜਿਸ ਤਰੀਕੇ ਨਾਲ ਕੀਰਤਨ ਕਰਦੀ ਹੈ, ਇਹ ਵੀ ਇਹਨੇ ਵੀ ਸਿੱਖਿਆ ਕਿਸੇ ਨੇ, ਇਹਨੇ ਵੀ ਇਸ ਤਰ੍ਹਾਂ ਹੀ?
ਇਹਨੇ ਵੀ ਇਸ ਤਰ੍ਹਾਂ ਹੀ ਫੋਨ ਤੋਂ ਸਿੱਖਿਆ ਸੀ, ਮੁੜ ਕੇ ਵਿਦਿਆਲਾ ਜਾਂਦੀ ਸੀ, ਵਿਦਿਆਲਿਓਂ ਹੀ ਬਾਅਦ 'ਚ ਕਿ ਜਿਹੜਾ ਕੀਰਤਨ ਵਗੈਰਾ ਵਾ ਸਭ ਕੁਛ ਉੱਥੋਂ ਹੀ ਇਹਨੂੰ ਕਿ ਗੁਰਬਾਣੀ ਨਾਲ ਜੁੜੀ ਹੋਈ ਆ।
ਹੁਣ ਕੀ ਅਪੀਲ ਜਿਹੜੀ ਸਿੱਖ ਸੰਸਥਾ ਨੂੰ ਵੀ ਤੁਸੀਂ ਕਰਨਾ ਚਾਹੁੰਦੇ?
ਅਸੀਂ ਆਹੁੰਦੇ ਹਾਂ ਕਿ ਸਾਡੇ ਬੱਚਿਆਂ ਵੱਲੇ ਵੱਧ ਤੋਂ ਵੱਧ ਕਿ ਧਿਆਨ ਦਿੱਤਾ ਜਾਵੇ, ਕਿ ਮਹਾਰਾਜ ਦੇ ਹੋਰ ਇਹ ਲੜ ਲੱਗਣ, ਕਿ ਸਰਕਾਰ ਨੂੰ ਇਹੋ ਅਪੀਲ ਆ ਕਿ ਸਾਡੇ ਬੱਚਿਆਂ ਦੇ ਨਾਲ ਸਹਿਯੋਗ ਦੇਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੀਲੇ ਦਿਆ ਸ਼ਾਹ ਸਵਾਰਾ, ਨੀਲੇ ਦਿਆ ਸ਼ਾਹ ਸਵਾਰਾ, ਤੇਰੀ ਕਰਨੀ ਤੋਂ ਬਲਿਹਾਰੇ। ਨੀਲੇ ਦਿਆ ਸ਼ਾਹ ਸਵਾਰਾ, ਅੱਜ ਕਿਲਾ ਵੇਖ ਕੇ ਖਾਲੀ, ਅੱਜ ਕਿਲਾ ਵੇਖ ਕੇ ਖਾਲੀ, ਬੜੀ ਖੁਸ਼ੀ ਮਨਾਈ ਗਹਿਰਾ। ਪਰਿਵਾਰ ਵਿਛੋੜਾ ਪਾਤਾ, ਸਰਸਾ ਦੀਆਂ ਖੂਨੀ ਲਹਿਰਾਂ। ਮਾਂ ਗੁਜਰੀ ਦੇ ਨਾਲ ਤੁਰ ਗਏ, ਮਾਂ ਗੁਜਰੀ ਦੇ ਨਾਲ ਤੁਰ ਗਏ, ਵਿਛੜ ਗਏ ਰਾਜ ਦੁਲਾਰੇ।
ਨੀਲੇ ਦੇ ਸ਼ਾਹ ਸਵਾਰਾ, ਨੀਲੇ ਦੇ ਸ਼ਾਹ ਸਵਾਰਾ, ਤੇਰੀ ਕਰਨੀ ਤੋਂ ਬਲਿਹਾਰੇ, ਨੀਲੇ ਦੇ ਸ਼ਾਹ ਸਵਾਰਾ ਹੋ।